ਫਿਰੋਜ਼ਪੁਰ ਪੁਲਿਸ ਕੇ ਜ਼ੀਰਾ ਸਬ ਡਿਵੀਜ਼ਨ ਦੀ ਪੁਲਿਸ ਅਤੇ CIA ਵੱਲੋਂ ਵਧੀਆ ਰਿਕਵਰੀ ਤੇ ਵਧੀਆ ਡਿਟੈਕਸ਼ਨ ਕੀਤਾ ਗਿਆ ਨੇ। ਸਬ ਡਿਵੀਜ਼ਨ ਜ਼ੀਰਾ ਦੇ ਸ਼ਹਿਰ ਜ਼ੀਰਾ ਦੇ ਵਿੱਚ 4-5 ਦੀ ਦਰਮਿਆਨੀ ਰਾਤ, 4-5 ਨਵੰਬਰ ਦੀ ਦਰਮਿਆਨੀ ਰਾਤ HDFC bank ਤੇ ਅਟੈਂਪਟ ਹੋਇਆ ਸੀਗਾ। ਉਸ ਦੌਰਾਨ 6 ਲੈਪਟਾਪ ਦੋਸ਼ੀ ਚੋਰੀ ਕਰਕੇ ਲੈ ਗਏ ਸੀਗੇ। ਇਸ ਤੋਂ ਇਲਾਵਾ ਦੁਬਾਰਾ ਉਹਨਾਂ ਨੇ 15-16 ਦੀ ਦਰਮਿਆਨੀ ਰਾਤ ਦੁਬਾਰਾ ਅਟੈਂਪਟ ਲਿਆ ਤੇ ਉਸ ਦੌਰਾਨ ਜਿਹੜਾ ਸਿਕਿਉਰਿਟੀ ਗਾਰਡ ਸੀਗਾ, ਉਸ ਦੀ 12 ਬੋਰ ਦੀ ਰਾਈਫਲ ਤੇ 6 ਜਿੰਦਾ ਰਾਉਂਡ ਉਹ ਚੋਰੀ ਕਰਨੇ 'ਚ ਕਾਮਯਾਬ ਰਹੇ ਸੀਗੇ। ਉਹਨਾਂ ਨੇ ਚੈਸਟ ਦੇ ਉੱਪਰ ਵੀ ਅਟੈਂਪਟ ਲਿੱਤਾ ਸੀਗਾ, ATM ਦੇ ਉੱਪਰ ਵੀ ਅਟੈਂਪਟ ਲਿੱਤਾ ਸੀਗਾ ਔਰ ਇਨਫੈਕਟ ਜਿਹੜੇ DVR ਔਰ ਬਾਕੀ ਸਾਰੇ ਉੱਥੇ ਉਪਕਰਨ ਸੀਗੇ, ਉਹਨੂੰ ਵੀ ਉਹ ਚੋਰੀ ਕਰਨੇ 'ਚ ਕਾਮਯਾਬ ਰਹੇ ਸੀਗੇ। 5 ਤਾਰੀਖ ਸੇ ਸਾਡੀ ਪੁਲਿਸ ਇਨ ਐਕਸ਼ਨ ਰਹਿ ਕੇ ਇਹਨਾਂ ਨੇ ਕੰਟੀਨਿਊਅਸ ਇਸ ਕੇਸ ਨੂੰ ਟਰੇਸ ਕੀਤਾ ਹੈ। ਹੁਣ ਇੰਨੇ ਦਿਨ ਬਾਅਦ ਅਸੀਂ ਫਾਈਨਲੀ ਇਸ ਕੇਸ ਦੀ ਤਹਿ ਤੱਕ ਜਾ ਪਾਏ ਹਾਂ। ਰਾਤ ਨੂੰ ਧੁੰਦ ਦੇ ਕਾਰਨ, ਟੈਕਨੀਕਲ ਐਵੀਡੈਂਸ, CCTV ਚੋਰੀ ਹੋਣੇ ਕੇ ਕਾਰਨ ਟੈਕਨੀਕਲ ਐਵੀਡੈਂਸ ਥੋੜੇ ਕਠਿਨ ਸੀਗੇ। ਇਸ ਲਈ technical evidence as well as human input ਕੇ ਉੱਪਰ ਕੰਮ ਕਰਦੇ हुए we have been able to detect the case. Total 3 ਦੋਸ਼ੀ ਗ੍ਰਿਫਤਾਰ किए हैं, ਜਸਪ੍ਰੀਤ, ਗੁਰਵਿੰਦਰ ਅਤੇ ਰਣਬੀਰ। इसमें ਜਿਹੜਾ ਰਣਬੀਰ ਹੈ, ਉਸ 'ਤੇ ਪੁਰਾਣਾ ਇੱਕ ਪਰਚਾ ਵੀ ਦਰਜ ਹੈ। ਅਸੀਂ ਟੋਟਲ ਰਿਕਵਰੀ ਕਰਨੇ ਮੇਂ ਵੀ ਕਾਮਯਾਬ ਰਹੇ ਨੇ, 6 ਲੈਪਟਾਪ, 12 ਬੋਰ ਦੀ ਰਾਈਫਲ ਤੇ 6 ਜ਼ਿੰਦਾ ਕਾਰਤੂਸ। ਅਤੇ ਇਸ ਤੋਂ ਇਲਾਵਾ ਜਿਹੜੀ ਚੀਜ਼ੋਂ ਦਾ ਉਹਨਾਂ ਨੇ ਯੂਸੇਜ ਕੀਤਾ ਸੀਗਾ, ਸਾਰੇ ਵਾਇਰਸ काटने में, बैंक की बाकी चीज़ें उसको चुराने में जिस बाइक का इस्तेमाल किया ਸੀਗਾ, ਉਸ ਸਾਰੀ ਦੀ ਵੀ ਰਿਕਵਰੀ ਅਸੀਂ ਕਰ ਚੁੱਕੇ ਹਾਂ।
ਮੈਮ, ਜਿਹੜੇ ਇਹ ਦੋਸ਼ੀ ਫੜੇ ਹੈਗੇ ਨੇ, ਇਹਨਾਂ ਦੇ ਉੱਪਰ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਔਰ ਕਿੰਨੇ ਸਾਲ ਇਹਨਾਂ ਦੀ ਉਮਰ ਹੈਗੀ ਹੈ?
ਟੋਟਲ 3 ਦੋਸ਼ੀ ਗ੍ਰਿਫਤਾਰ किए गए हैं। ਜਸਪ੍ਰੀਤ ਦੀ ਉਮਰ 27 ਸਾਲ ਹੈ, ਗੁਰਵਿੰਦਰ ਦੀ 22 ਅਤੇ ਰਣਬੀਰ ਦੀ 25 ਹੈ। इसमें से ਜਿਹੜਾ ਰਣਬੀਰ ਹੈ, उस पे 2023 ਦਾ ਇੱਕ NDPS act ਦਾ ਮੁਕੱਦਮਾ ਦਰਜ ਹੈ।
ਮੈਮ, ਇਹਨਾਂ ਨੇ ਮਾਸਟਰਮਾਈਂਡ ਕਿੱਦਾਂ ਬਣੇ? ਇਹਨਾਂ ਨੇ ਕਿਵੇਂ ਇਹ ਸ਼ੁਰੂ ਕੀਤੀ? ਮਤਲਬ ਕਿ ਬੈਂਕ ਨੂੰ ਹੀ ਕਿਉਂ ਨਿਸ਼ਾਨਾ ਬਣਾਉਣਾ ਸ਼ੁਰੂ ਕੀਤਾ ਇਹਨਾਂ ਨੇ? ਜੀ ਮੈਮ।
ਜਿਹੜਾ ਮਾਸਟਰਮਾਈਂਡ ਹੈ ਇਸਕਾ, ਹੁਣ ਮੁੱਢਲੀ ਤਫਤੀਸ਼ 'ਚ ਉਹ ਜਸਪ੍ਰੀਤ ਪਾਇਆ ਗਿਆ ਨੇ। इसके ऊपर ਆਲਰੇਡੀ ਕ੍ਰੈਡਿਟ ਕਾਰਡ ਦੇ ਲੋਨ का ਉਹ ਸੀਗਾ, ਪੂਰਾ ਬਕਾਇਆ ਸੀਗਾ। ਇਹ ਉਸਕੋ ਦੇਣੇ में ਨਾਕਾਮਯਾਬ ਹੋ ਰਿਹਾ ਸੀਗਾ, ਇਸ ਲਈ ਉਸਨੇ ਉਨੀ ਬੈਂਕਸ ਨੂੰ ਟਾਰਗੇਟ ਕੀਤਾ। ਇਸ ਤੋਂ ਇਲਾਵਾ ਮੁੱਢਲੀ ਤਫਤੀਸ਼ 'ਚ ਇਹ ਵੀ ਪਾਇਆ ਗਿਆ ਹੈ ਕਿ ਇਹਨਾਂ ਨੇ ਕਾਫੀ ਪ੍ਰੋਫੈਸ਼ਨਲ ਢੰਗ ਨਾਲ ਇਹ ਚੋਰੀ ਕੀਤੀ ਸੀਗੀ। ਹਾਲਾਂਕਿ ਇਹ ਨਏ ਚੋਰ ਸੀਗੇ ਔਰ ਇਹਨਾਂ ਨੇ ਇਤਨੀ ਪ੍ਰੋਫੈਸ਼ਨਲੀ ਕਿਵੇਂ ਕੀਤਾ, ਉਹਦੇ ਵਿੱਚ ਅਸੀਂ ਤਫਤੀਸ਼ 'ਚ ਇਹ ਪਾਇਆ ਹੈ ਕਿ ਇਹਨਾਂ ਨੇ YouTube ਦੇ ਵੀਡੀਓਜ਼ ਨੂੰ ਯੂਜ਼ ਕਰਕੇ ਕਿਸ ਵਾਇਰ ਨੂੰ ਕਾਟਣਾ ਹੈ, ਕਿੱਥੇ DVR ਰਹਿੰਦੀ ਹੈ, ਕਿਵੇਂ DVR ਕਰਨੀ ਹੈ ਤੇ ਫਿਜ਼ੀਕਲ ਵੀ ਰੇਕੀ ਕਰਕੇ ਇਹਨਾਂ ਨੇ ਇਨ ਦੋਨੋਂ ਬੈਂਕਸ ਕੇ ਉੱਪਰ ਅਟੈਂਪਟ ਲਿੱਤਾ ਸੀਗਾ।
ਮਤਲਬ
ਮੈਡਮ, ਇਹ ਤਿੰਨ ਹੀ ਦੋਸ਼ੀ ਨੇ ਕਿ ਇਹਨਾਂ ਦੇ ਹੋਰ ਵੀ ਦੋਸ਼ੀ ਹੋ ਸਕਦੇ ਵਿੱਚ, ਜਿਹੜਾ ਵੀ ਟੈਕਨੀਕਲੀ ਜਿਹੜਾ ਇਹਨਾਂ ਨੂੰ ਸਮਝਾਉਣ ਵਾਲਾ ਮਾਸਟਰਮਾਈਂਡ ਕਿਤੇ ਬਾਹਰ ਬੈਠਾ ਹੋਵੇ? ਇਹ ਕੁਝ ਆਇਆ ਤਫਤੀਸ਼ 'ਚ ਤੁਹਾਡੇ ਸਾਹਮਣੇ? ਕਿਉਂਕਿ ਇੰਨਾ ਤਾਂ ਇਹਨਾਂ ਦਾ ਆਇਆ ਨਹੀਂਗਾ ਵੀ YouTube ਦੇ ਵਿੱਚ ਇਹਨਾਂ ਨੇ ਦੇਖਿਆ, ਕੋਈ ਮਾਸਟਰਮਾਈਂਡ ਹੋਰ ਵੀ ਹੋ ਸਕਦਾ ਵਾ ਜਿਹੜਾ ਟੈਕਨੀਕਲੀ ਹੋਵੇ ਇਹਨਾਂ ਦੇ ਨਾਲ?
ਇਹ ਦੇਖੀਏ, ਹੁਣ ਤੱਕ ਦੀ ਤਫਤੀਸ਼ 'ਚ ਤੇ ਇਹ ਪੂਰਾ ਪੂਰਾ ਜਸਪ੍ਰੀਤ ਦਾ ਹੀ ਜਿਹੜਾ ਹੈਗਾ ਉਹ ਲੱਗ ਰਿਹਾ ਨੇ। ਹਾਲਾਂਕਿ ਫਿਰ ਵੀ we can not rule out anything based on evidence, based on ਜਿਹੜੀ ਸਾਡੀ ਪੁੱਛਗਿੱਛ ਰਹੇਗੀ। ਅਗਰ ਕੋਈ और ਜਾਂ ਕਿਸੇ और ਦਾ ਵੀ ਨਾਮ ਸਾਹਮਣੇ ਆਤਾ ਹੈ ਤੇ ਡੈਫੀਨਿਟਲੀ ਉਹਦਾ ਵੀ ਨਾਮ ਅਸੀਂ ਨਾਮਜ਼ਦ ਕਰਾਂਗੇ।
ਮੈਮ, ਇੱਥੇ ਤੁਸੀਂ ਕੀ ਕਹਿਣਾ ਚਾਹੋਗੇ ਯੂਥ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਇਹਨਾਂ ਦੀ ਉਮਰ ਜਿਹੜੀ ਹੈ ਉਹ ਹਲੇ ਛੋਟੀ ਹੈ, ਪਰ ਫਿਰ ਵੀ ਤੁਸੀਂ ਯੂਥ ਨੂੰ ਕੀ ਕਹਿਣਾ ਚਾਹੋਗੇ ਕਿ ਸੋਸ਼ਲ ਮੀਡੀਆ ਦਾ ਗਲਤ ਇਸਤੇਮਾਲ ਵੀ ਹੋ ਰਿਹਾ?
ਨਹੀਂ, ਦੇਖੀਏ, ਡੈਫੀਨਿਟਲੀ ਇਸ ਦੌਰਾਨ 5 ਤਾਰੀਖ ਸੇ, ਜਿਵੇਂ ਤੁਹਾਨੂੰ ਦੱਸਿਆ ਸੀ, 5 ਤਾਰੀਖ ਸੇ ਸਾਡੀ ਟੀਮ, CIA ਦੀ ਟੀਮ, ਸਬ ਡਿਵੀਜ਼ਨ ਜ਼ੀਰਾ ਦੀ ਟੀਮ, ਫਿਰੋਜ਼ਪੁਰ ਪੁਲਿਸ ਦੀ ਟੀਮ ਇਸ ਕੇਸ ਨੂੰ ਡਿਟੈਕਟ ਕਰਨੇ ਕੇ ਲਈ, ਸੋਲਵ ਕਰਨੇ ਮੇਂ ਕੀ ਕੋਸ਼ਿਸ਼ ਕਰ ਰਹੀ ਸੀਗੀ। ਹਾਲਾਂਕਿ ਦੇ ਵਰ ਅਨਸਕਸੈਸਫੁਲ, ਉਹ ਕਿਸੇ ਵੀ ਤਰ੍ਹਾਂ ਦਾ ਪੈਸਾ ਨਹੀਂ ਚੁਰਾ ਪਾਏ, ਫਿਰ ਵੀ every attempt is a serious threat for us। ਜਿਹੜੀ ਸਾਡੀ ਯੂਥ ਹੈ, ਜਿਵੇਂ ਮੈਂ ਇਧਰ ਵੀ ਤੁਹਾਨੂੰ ਦੱਸਿਆ ਵੀ ਉਹਨਾਂ ਨੇ ਕ੍ਰੈਡਿਟ ਕਾਰਡ ਲਿਆ, ਲੋਨ ਨਹੀਂ ਚੁਕਾ ਪਾਏ, ਤੇ ਸਾਡੀ ਯੂਥ ਜਿਹੜੀ ਹੈਗੀ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਕੋਸ਼ਿਸ਼ ਕਰੇ ਕਿ ਹਰ ਜੋ ਅਸੀਂ ਇੱਕ ਗ੍ਰੈਂਡ ਲਾਈਫ ਸਟਾਈਲ ਦਾ ਸੁਪਨਾ ਦੇਖਦੇ ਹਾਂ, ਉਹਦੇ ਲਈ ਅਸੀਂ ਮਿਹਨਤ ਕरें। ਅਗਰ ਅਸੀਂ ਚਾਹੁੰਦੇ ਹਾਂ ਕਿ ਕਨਸਪੀਕੂਅਸ ਕੰਜ਼ੰਪਸ਼ਨ ਜਾਂ ਜੋ ਵੀ ਚੀਜ਼ ਅਸੀਂ ਕਰੇ, ਉਹਦਾ ਹਮੇਂ ਸਾਨੂੰ ਇੰਸਟੈਂਟ ਗ੍ਰੈਟੀਫਿਕੇਸ਼ਨ ਮਿਲ ਜਾਏ, ਤੁਰੰਤ ਫਲ ਮਿਲ ਜਾਏ, ਇਹ ਸਾਰਾ ਤੁਰੰਤ ਨਹੀਂ ਹੁੰਦਾ, ਹਰ ਚੀਜ਼ ਮਿਹਨਤ ਸੇ ਮਿਲਦੀ ਹੈ। ਇਹਨਾਂ ਨੇ ਕ੍ਰੈਡਿਟ ਕਾਰਡ ਲਿੱਤਾ, ਉਹਦੇ ਉੱਪਰ ਲੋਨ ਹੋ ਗਿਆ ਤੇ ਅੰਤ ਮੇ ਇਹ ਬੰਦਾ ਜੋ ਪਹਿਲੇ ਕਿਸੇ ਵੀ ਤਰ੍ਹਾਂ ਦਾ ਇਸ ਦੇ ਉੱਪਰ ਕੋਈ ਵੀ ਕ੍ਰਿਮੀਨਲ ਰਿਕਾਰਡ ਨਹੀਂ ਹੈ, ਇਹਨਾਂ ਨੇ ਜਾ ਕੇ ਉਸੀ ਬੈਂਕ 'ਤੇ ਅਟੈਂਪਟ ਲਿੱਤਾ, ਪੂਰਾ ਪਲਾਨ ਕੀਆ, ਰੇਕੀ ਕੀਤੀ ਔਰ ਪੂਰੀ ਤਰ੍ਹਾਂ ਸੇ ਇਹ ਕ੍ਰਿਮੀਨਲ ਬਣ ਗਿਆ। ਐਂਡ ਹੁਣ ਇਹ ਸਲਾਖੋਂ ਦੇ ਪਿੱਛੇ ਨੇ। ਤੇ ਯੂਥ ਨੂੰ ਯਹੀ ਮੈਸੇਜ ਹੈ ਕਿ ਮਿਹਨਤ ਕਰੇ, ਪੜ੍ਹਾਈ ਕਰੇ ਐਂਡ उससे ਕਾਬਿਲ ਬਣੇ, ਨਾ ਕਿ ਕਿਸੇ ਤਰ੍ਹਾਂ ਦਾ ਕ੍ਰਾਈਮ ਕਰਕੇ ਕੋਈ ਸ਼ਾਰਟਕਟ ਲੈ।
ਮਾਮਲਾ ਦਰਜ ਹੋ ਗਿਆ ਮੈਮ?
ਹਾਂਜੀ, ਇਸਮੇਂ ਦੋ ਕੇਸਿਸ ਦਰਜ ਨੇ। ਇੱਕ ਕੇਸ ਨੰਬਰ 74 ਜਿਹੜਾ ਸਿਟੀ ਜ਼ੀਰਾ ਦੇ ਵਿੱਚ ਦਰਜ ਨੇ ਤੇ ਦੂਸਰਾ ਕੇਸ ਨੰਬਰ 77, ਉਹ ਵੀ ਸਿਟੀ ਜ਼ੀਰਾ ਦੇ ਵਿੱਚ ਦਰਜ ਹੈ।
ਮੈਮ।